ਖੜਦੀ ਨਹੀਂ ਹੈਗੀ। ਮਿੱਤਰੋ, ਤਾਂ ਮੈਂ ਬਲੌਗ ਲਾਈਕ ਕਰ ਦਿਓ, ਬਾਕੀ ਮੈਂ ਇਸ ਨੂੰ ਦੱਸੂ ਪਤਾ। ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਬਾਈ ਹੁਣੇ ਉੱਠੇ ਆਂ ਬਸ, ਉੱਠ ਕੇ ਬਸ ਹੁੰਨੇ ਆਂ ਰੈਡੀ, ਨਹਾ ਧੋ ਕੇ ਤਿਆਰ ਹੁੰਨੇ ਆਂ। ਉਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆਂ, ਬਲੌਗ ਦੇ ਵਿੱਚ ਬਣੇ ਰਹੋ। ਗੁੱਡ ਮਾਰਨਿੰਗ ਮੈਡਮ ਜੀ।
ਗੁੱਡ ਮਾਰਨਿੰਗ, ਰਾਮ ਰਾਮ ਜੀ ਬਹਿਣ ਭਾਈਆਂ ਨੇ ਸਾਰਿਆਂ ਨੇ।
ਇੱਧਰ ਮੇਰਾ ਮੁੰਡਾ ਨਹਾਣ ਲੱਗ ਰਿਹਾ ਜੀ।
ले।
गर्मी के टाइम में ठंडा पानी लग गया जी ਉਹਨੂੰ, ਦੇਖ ਲਓ ਕਿੱਥੇ ਨਾ ਮੈਂ।
गर्मी के टाइम में ठंडा पानी तो लगेगा और के
ਇਹ ਕਿਸ ਤਰ੍ਹਾਂ ਕਰੇ ਉਹ ਦੇਖੋ ਜੀ, ਲੱਛਣ ਦੇਖੋ ਇਹ ਛੋਰੇ ਕੇ। ਹਾਂਜੀ ਦੋਸਤੋ, ਹੁਣ ਪੀਆਂਗੇ ਆਪਾਂ ਚਾਹ। ਇੱਧਰ ਬੈਠੇ ਨੇ ਜੀ ਮੇਰੀ ਵਾਈਫ, ਇੱਧਰ ਬੈਠੀ ਹੈ ਮੇਰੀ ਮਾਸੀ, ਮੇਰੀ ਬੇਬੇ ਤੋਂ ਵੱਡੀ ਆ ਮੇਰੀ ਬੇਬੇ ਬੈਠੀ ਹੈ। ਪਤਾ ਲੈਣ ਆਏ ਹੈ ਜੀ, ਮੇਰੀ ਵਾਈਫ ਦਾ ਪਤਾ ਲੈਣ ਆਏ ਹੈ ਜੀ ਮੇਰੀ ਮਾਸੀ। ਚਾਹ ਪੀ ਜਾਂਦੇ ਆ।
ਨਾ ਕਰਿਆ ਕਰੋ, ਠੰਡੀ ਹੋ ਜਾਏਗੀ।
ਯਾ ਕਲੇਸਣ ਹੈ ਜੀ ਮਾਰੀ, ਬਹੁਤ ਰੋਇਆ।
2 ਮਿੰਟ ਖੜ ਜਾ, ਠੰਡੀ ਹੋ ਜਾਏਗੀ।
ਇੱਕ ਕੁੜੀ ਆ, ਦੇਖ ਲੈ ਕਿਵੇਂ ਰੋਂਦੀ ਰਹੇ, ਕਿਵੇਂ ਆਵੇ ਮੋਬਾਈਲ ਨੂੰ ਦੇਖ ਲਿਓ, ਇਹ ਖੁਸ਼ ਨਾ ਆਵੇ ਜੀ ਆ ਮੋਬਾਈਲ। ਹਾਂਜੀ ਦੋਸਤੋ, ਇਹ ਮੇਰਾ ਭਾਣਜਾ ਹੈ ਜੀ, ਬਹੁਤ ਕਿਊਟ ਪੁੱਤ ਹੈ। ਚਾਹ ਚੂ ਪੀ ਕੇ ਆਏ ਸੀ ਜੀ। ਇੱਧਰ ਸਾਡਾ ਪ੍ਰਾਹੁਣਾ ਜੀ ਆ ਗਏ, ਇੱਧਰ ਮੇਰੀ ਭੈਣ ਆ। ਹੁਣੇ ਆ ਕੇ ਬੈਠੇ ਨੇ ਜੀ, ਚਾਹ ਪਾਣੀ ਉੱਧਰ ਤਿਆਰ ਹੋਣ ਲੱਗ ਰਹੇ।
ਬਾਏ।
ਆ ਮੇਰਾ ਕਿਊਟ ਪੁੱਤ ਹੈ ਜੀ, ਆ ਬਹੁਤ ਕਿਊਟ ਪੁੱਤ ਹੈ ਜੀ। ਆ ਮੇਰੀ ਛੋਟੀ ਭਾਣਜੀ ਹੈ ਜੀ। ਆ ਮੇਰੀ ਵੱਡੀ ਭਾਣਜੀ। ਹਾਏ ਕਰ ਦੇ, ਹਾਏ ਕਰ ਦੋ। ਲਓ ਜੀ ਮਿੱਤਰੋ, ਮੈਂ ਮੇਰੇ ਭਾਣਜੇ ਨੂੰ ਲਿਆਇਆ ਬਾਹਰ ਸੜਕ ਤੇ। ਦੇਖੋ ਜੀ ਕਿੰਨਾ ਕਿਊਟ ਲੱਗ ਰਿਹਾ ਮੁੰਡਾ। ਆ ਜੀ ਮੇਰਾ ਭਤੀਜਾ। ਹਾਂ ਬਾਈ, ਕੀ ਹਾਲ ਨੇ?
ਠੀਕ ਆ ਬਈ।
ਗੁਰਦੁਆਰੇ ਜਾ ਆਇਆ?
ਹਾਂਜੀ।
ਠੀਕ ਹੈ। ਦੇਗ ਮਿਲੀ ਤੀ ਪ੍ਰਸਾਦ, ਅੱਜ ਕੀ ਮਿਲਿਆ ਫਿਰ ਦੇਗ ਪ੍ਰਸਾਦ ਦੇ ਵਿੱਚ?
ਦੇਗ ਮਿਲੀ ਸੀ ਜੀ।
ਦੇਗ ਮਿਲੀ ਸੀ?
ਹਾਂਜੀ।
ਹਾਂ ਬਈ, ਕਿਵੇਂ ਆ ਸੁਸਤ ਗੱਡੀ? ਲੈ ਬਈ।
ਜ਼ਿਆਦਾ ਨਾ ਬੋਲ ਪਾਪਾ।
ਲੈ ਬਈ, ਦੇਖ ਲੈ ਕੇ ਕਹਿਣ ਲੱਗ ਰਿਹਾ ਮੁੰਡਾ ਮੈਨੂੰ। ਹਾਂ ਬਈ ਬੇਟੇ ਦੱਸ, ਜ਼ਿਆਦਾ ਨਾ ਬੋਲੂੰ। ਇਹ ਕਹਿੰਦਾ ਵੀ ਜ਼ਿਆਦਾ ਨਾ ਬੋਲ ਪਾਪਾ। ਇਹ ਕੌਤੇ ਆ ਜੀ ਮਾਰਾ ਜਵਾਕ। ਉਹ ਦੇਖੋ ਜੀ ਮਾਣੋ, ਉਸਕਾ ਨਾਮ ਹੈ ਜੀ ਮਾਣੋ। ਉਹ ਜਵਾਕ ਨੂੰ ਰੇਤੇ ਮੈਂ ਖੇਡਣ ਦਾ ਸ਼ੌਂਕ ਰਿਹਾ, ਸਾਰਾ ਦਿਨ ਰੇਤੇ ਮੈਂ ਲੱਗ ਰਹੇ ਖੇਡਣ, ਦੇਖ ਲਓ। ਇੱਧਰ ਰੋਟੀ ਦੀ ਤਿਆਰੀ ਹੋ ਰਹੀ ਹੈ ਜੀ।
ਮੈਂ ਲਿਆਂਦਾ ਜੀ ਮਟਰ ਪਨੀਰ ਦੀ ਸਬਜ਼ੀ। ਤੁਸੀਂ ਬਲੌਗ 'ਚ ਬਣੇ ਰਹੋ। ਮੈਂ ਜਾਣਾ ਜਾਖਲ, ਮੈਂ ਪ੍ਰਾਹੁਣੇ ਨਾਲ ਲੈ ਕੇ ਜਾਊਂਗਾ, ਜੇ ਤਾਂ ਗਿਆ ਨਹੀਂ ਫਿਰ ਮੈਂ ਇਕੱਲੇ ਹੀ ਜਾਊਂਗਾ ਟਾਪੋ ਟਾਪ। ਇਹਨਾਂ ਦੇ ਚੱਲ ਰਹੇ ਨੇ ਜੀ ਸੇਬ। ਕੀ ਖਾ ਰਹੇ ਹੋ?
ਸੇਬ। ਯਾ ਖਾ ਲਿਆ।
ਸੇਬ ਆ ਤਾਂ ਕਿੰਨਵੀਂ ਕਲਾਸ ਚ ਹੋ ਗਈ?
ਦੂਜੀ।
ਤੂੰ ਬਾਈ, ਤੂੰ ਬਾਈ ਮਨਦੀਪ?
ਪਹਿਲੀ।
ਅੱਜ ਕੋਚੀ ਮੈਂ ਤਾਂ ਦੇਖ ਲਿਓ ਜੀ, ਆ ਇਹਨਾਂ ਮੋ ਬੜਾ ਆ, ਪਿੱਛੇ ਫਿਰੇ ਸਾਰੇ ਮੋ ਇਹਨਾਂ ਕੇ ਹਰਕਤ। ਤੂੰ ਬਾਈ?
UKG। First.
ਅੱਛਾ, ਫਸਟ ਕੇ ਆ ਤੂੰ ਬਾਈ। ਆ ਮੈਂ ਵੀ ਦੰਦ ਲਈਏ, ਇਹ ਹਮਾਰੀ ਛੋਰੀ ਦੰਦ ਲਈਏ ਜੀ। ਅਸੀਂ ਚੱਲੇ ਆ ਜੀ ਜਾਖਲ ਹੁਣ। ਹਾਂਜੀ, ਆਪਾਂ ਨੇ ਲੈ ਲਿਆ ਸਮਾਨ, ਆਪਾਂ ਤੁਰ ਪਏ ਜੀ। ਆਪਾਂ ਆਏ ਘਰੇ ਮਿੱਤਰੋ, ਬਹੁਤ ਗਰਮੀ ਸੀ ਬਾਜ਼ਾਰ 'ਚ। ਹਾਂਜੀ ਮਿੱਤਰੋ, ਆਪਾਂ ਬਣਾਵਾਂਗੇ ਸਬਜ਼ੀ ਖੁਦ ਆਪਣੇ ਹੱਥਾਂ ਨਾਲ।
ਉਹ ਵੀ ਬਹੁਤ ਸਵਾਦ ਮਿੱਤਰੋ।
ਉਹ ਵੀ ਬਹੁਤ ਸਵਾਦ ਹੈ ਮਿੱਤਰੋ। ਕਿਆ ਬਈ ਮਨਦੀਪ, ਬਣਾਵਾਂਗੇ ਨਾ ਸਵਾਦ ਜਾਇਕੇਦਾਰ?
ਮੈਂ ਵੀ।
ਲਓ ਜੀ ਮਿੱਤਰੋ, ਆਪਾਂ ਨੇ ਪਾਤੇ ਗੰਢੇ। ਹਾਂਜੀ ਦੋਸਤੋ, ਸਬਜ਼ੀ ਬਣਾਤੀ ਆਪਾਂ ਨੇ, ਹੁਣ ਖਾਵਾਂਗੇ ਆਪਾਂ ਰੋਟੀ ਪਾਣੀ। ਸੋ ਮਿੱਤਰੋ, ਬਲੌਗ 'ਚ ਬਣੇ ਰਹੋ ਤੁਸੀਂ, ਤੁਹਾਨੂੰ ਦਿਖਾਵਾਂਗੇ ਅੱਗੇ ਹੋਰ। ਹਾਂਜੀ, ਇੱਧਰ ਹਮਾਰੇ ਮੁੱਖ ਮੰਤਰੀ ਸਾਹਿਬ ਲੱਗ ਰਹੇ ਆ ਖਾਣਾ ਖਾਣ। ਕੰਮ ਜੋਰਾਂ ਸ਼ੋਰ ਪੇ ਹੈ। ਠੀਕ ਹੈ ਮਿੱਤਰੋ, ਤੁਸੀਂ ਵੀ ਖਾ ਸਕੋ ਖਾਣਾ, ਆ ਜਾਓ, ਇਨਵਾਈਟ ਹੈ। ਓਕੇ ਜੀ, ਬਣੇ ਰਹੋ ਬਲੌਗ 'ਚ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਗੁੱਡ ਨਾਈਟ ਤੱਕ। ਹਾਂਜੀ, ਸਵੇਰੇ ਸਵੇਰੇ ਹੋ ਗਏ ਤਿਆਰ ਏ, ਇਹਨਾਂ ਨੇ ਕਰਤੀ ਜਾਣ ਦੀ ਤਿਆਰੀ ਮਿੱਤਰੋ, ਮਨਾ ਰਹੇ ਨੇ ਖੁਸ਼ੀਆਂ ਢੋਲ ਢਮੱਕਿਆਂ ਨਾਲ। ਉੱਪਰ ਮੂੰਹ ਕਰਕੇ ਦਿਖਾ ਦੇ ਬਈ। ਹਾਂ, ਹਾਂ, ਦਾਨਕ। ਚੰਗਾ ਜੀ, ਬਾਏ।
ਬਾਏ ਕਰ ਦੇ ਮਨੀ, ਬਾਏ।
ਹੈਲੋ। ਬਾਏ।
ਕਰਦਾ ਵੀਡੀਓ ਜਾ ਦੇਖ।
ਬਾਏ। ਆਈ ਛੋਟਾ ਮੁੰਨਾ। ਹਾਂਜੀ ਮਿੱਤਰੋ, ਸਿਸਟਰ ਤਾਂ ਮੇਰੀ ਵਗ ਗਈ ਤੇ ਬਾਕੀ ਤੁਹਾਨੂੰ ਮੇਰਾ ਬਲੌਗ ਕਿਵੇਂ ਲੱਗਿਆ ਬਾਈ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ। ਹਾਂ ਦੱਸ, ਕੀ ਪ੍ਰੋਬਲਮ ਹੈ ਤੈਨੂੰ? ਹਟਦੀ ਨਹੀਂ ਹੈਗੀ। ਮਿੱਤਰੋ, ਤਾਂ ਮੈਂ ਬਲੌਗ ਲਾਈਕ ਕਰ ਦਿਓ, ਬਾਕੀ ਮੈਂ ਤੁਹਾਨੂੰ ਦੱਸੂ ਪਤਾ।
ਮਿੱਤਰੋ।